ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਹੁਣ ਮੀਂਹ ਕਣੀ ਦੇ ਦੌਰ ਦੇ ਵਿੱਚ ਨਾ ਬਹੁਤ ਸਾਰੇ ਝੋਨੇ ਨੇ ਜਿਹੜੇ ਨਸਾਰਾ ਲੈਣ ਜਾ ਰਹੇ ਨੇ ਅਗਲੇ ਦਿਨਾਂ ਦੇ ਵਿੱਚ, ਜਾਂ ਲੈ ਰਹੇ ਨੇ ਇਹਨਾਂ ਦਿਨਾਂ ਦੇ ਵਿੱਚ ਨਸਾਰਾ। ਤਾਂ ਉੱਥੇ ਕਿਤੇ ਨਾ ਕਿਤੇ ਕਿਸਾਨ ਭਰਾਵਾਂ ਨੂੰ ਇਹ ਡਰ ਸਤਾ ਰਿਹਾ ਕਿ ਝੋਨੇ ਦਾ ਜਿਹੜਾ ਦਾਣਾ ਉਹ ਕਾਲਾ ਤਾਂ ਨਹੀਂ ਹੋ ਜਾਊਗਾ, ਜਾਂ ਮੁੰਜਰੀ ਕਾਲੀ ਸਾਰੀ ਨਿਕਲ ਆਵੇ, ਜਾਂ ਆਪਾਂ ਕਹਿ ਲਈਏ ਕਿ ਫੋਕ ਕਿੰਨੀ ਕੁ ਬਣ ਸਕਦੀ ਹੈ। ਇਸ ਵਿਸ਼ੇ 'ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨਵੇਂ ਚੈਨਲ ਨਾਲ ਜੁੜੇ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਗੱਲ ਕਰਦੇ ਹਾਂ ਕਿਸਾਨ ਭਰਾਵੋ, ਤੁਹਾਡੇ ਸਾਹਮਣੇ ਜਿਹੜੀ ਸਕਰੀਨ ਤੇ ਆ ਇਹ ਆਪਣੇ ਗਵਾਂਢੀ ਦਾ ਝੋਨਾ PR 131, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਵਿਵਾਦਾਂ 'ਚ ਹੀ ਚੱਲਿਆ ਕਿ ਸਭ ਤੋਂ ਜ਼ਿਆਦਾ ਅਟੈਕ ਸੀ ਜਿਹੜਾ ਬੌਣੇ ਬੂਟੇ ਦਾ ਇਸ ਵੈਰਾਈਟੀ 'ਤੇ ਸੀ। ਵੈਸੇ ਇਹਦੇ 'ਤੇ ਜ਼ਿਆਦਾ ਅਟੈਕ ਨਹੀਂ ਸੀਗਾ, ਕਿਤੇ ਨਾ ਕਿਤੇ ਜ਼ਰੂਰ ਬੂਟੇ ਛੋਟੇ ਸੀ। ਥੋੜ੍ਹੇ ਮੋਟੇ ਬੂਟੇ ਇਸ ਤਰੀਕੇ ਦੇ ਵੀ ਨੇ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਨੇ ਸਕਰੀਨ 'ਤੇ, ਪ੍ਰਭਾਵਿਤ ਜ਼ਰੂਰ ਹੋਏ ਨੇ ਬੌਣੇ ਬੂਟੇ ਦੇ ਰੋਗ ਦੇ ਨਾਲ, ਪਰ ਉਹ ਕਿਤੇ ਨਾ ਕਿਤੇ ਨਸਾਰਾ ਵੀ ਅਗਲੇ ਦਿਨਾਂ ਦੇ ਵਿੱਚ ਲੈ ਰਹੇ ਨੇ। ਦੇਖ ਸਕਦੇ ਹੋ ਤੁਸੀਂ ਇਹ ਬੂਟਾ ਹੈਗਾ ਜਿਹੜਾ ਇਹ ਬੌਣੇ ਬੂਟਿਆਂ ਦੇ ਵਿੱਚ ਹੀ ਆਉਂਦਾ, ਤਾਂ ਪਰ ਇਹ ਫੇਰ ਵੀ ਨਸਾਰਾ ਲੈਣ ਜਾ ਰਿਹਾ ਅਗਲੇ ਦਿਨਾਂ ਦੇ ਵਿੱਚ। ਦੇਖ ਸਕਦੇ ਹੋ ਤੁਸੀਂ ਇਹਦੀ ਜਿਹੜੀ ਬੰਸਰੀ ਹੈ ਉਹ ਭਰੀ ਖੜ੍ਹੀ ਆ। ਤੇ ਚਲੋ ਇਹ ਤਾਂ ਇੱਕ ਝੋਨੇ ਦੀ ਗੱਲ ਆ, ਪਰ ਆਪਾਂ ਲਗਭਗ ਸਾਰੇ ਕਿਸਾਨ ਭਰਾਵਾਂ ਬਾਰੇ ਗੱਲਬਾਤ ਕਰਨੀ ਹੁੰਦੀ ਹੈ। ਤਾਂ ਹੁਣ ਇੱਥੇ ਹੋਊਗਾ ਕੀ ਕਿਸਾਨ ਭਰਾਵੋ, ਬਹੁਤ ਸਾਰੇ ਵੀਰਾਂ ਨੂੰ ਲੱਗਦਾ ਕਿ ਝੋਨਾ ਨਸਾਰਾ ਵੀ ਲੈ ਰਿਹਾ ਅਤੇ ਮੀਂਹ ਕਣੀ ਵੀ ਚੱਲ ਰਿਹਾ, ਕਿਉਂਕਿ ਰੁਕ ਰੁਕ ਕੇ ਰਹਿ ਰਹਿ ਕੇ ਆਪਾਂ ਕਹਿ ਲਈਏ ਕਿ ਕਦੇ ਦਿਨ ਨੂੰ, ਰਾਤ ਨੂੰ ਜਾਂ ਸਾਰਾ ਸਾਰਾ ਦਿਨ ਕਿਣਮਣ ਕਣੀ ਹੁੰਦੀ ਰਹਿੰਦੀ ਹੈ। ਤਾਂ ਉੱਥੇ ਹੁੰਦਾ ਕੀ ਆ ਕਿਸਾਨ ਭਰਾਵੋ, ਛੇਤੀ ਕਿਤੇ ਜਿਹੜਾ ਝੋਨਾ ਉਹ ਨਸਾਰਾ ਨਹੀਂ ਲੈਂਦਾ ਹੁੰਦਾ। ਨਸਾਰਾ ਕਹਿੰਦਾ ਆਪਾਂ 2 ਦਿਨਾਂ ਤੱਕ ਵੀ ਪੈਂਡਿੰਗ ਪਾ ਲੈਂਦਾ, ਪਰ ਇਸ ਵਾਰ ਕੀ ਹੋ ਰਿਹਾ, ਇੱਕ ਦਿਨ ਨਹੀਂ, 2 ਦਿਨ ਨਹੀਂ, ਪੂਰਾ ਇੱਕ ਹਫ਼ਤੇ ਤੋਂ ਵੱਧ ਹੋ ਗਿਆ ਮੀਂਹ ਕਣੀ ਦਾ ਦੌਰ ਚੱਲੀ ਜਾਂਦੇ ਨੂੰ, ਅਤੇ ਅਗਲੇ ਦਿਨਾਂ ਦੇ ਵਿੱਚ ਵੀ ਬਰਕਰਾਰ ਰਹਿਣਾ। ਇੰਨਾ ਟਾਈਮ ਕੋਈ ਵੀ ਫਸਲ ਆ, ਕੋਈ ਵੀ ਝੋਨਾ ਆਪਣੇ ਫਲ ਨੂੰ ਜਿਹੜਾ ਰੋਕ ਨਹੀਂ ਸਕਦਾ ਹੁੰਦਾ। 1 ਜਾਂ 2 ਦਿਨਾਂ ਤੱਕ ਪੈਂਡਿੰਗ ਪੈ ਜਾਂਦੀ ਹੁੰਦੀ ਹੈ ਇਹ ਚੀਜ਼, ਕਿਉਂਕਿ ਜਿਹੜੀ ਫਸਲ ਆ, ਜਿਹੜਾ ਆਪਾਂ ਕਹਿ ਦਈਏ ਆਪਣਾ ਇਹ ਝੋਨੇ ਦੇ ਬੂਟੇ ਨੇ, ਇਹ ਇੰਨੇ ਕੁ ਸੈਂਸ ਇਹਨਾਂ ਨੂੰ ਹੁੰਦੀ ਆ ਕਿ ਜੇਕਰ ਮੌਸਮ ਖਰਾਬ ਆ ਤਾਂ ਇਹਨਾਂ ਨੇ ਜਿਹੜੀ ਮੁੰਜਰ ਹੈਗੀ ਉਹ ਕੱਢਣ ਤੋਂ 1 ਜਾਂ 2 ਦਿਨ ਰੋਕ ਲੈਣਾ। ਕੁਦਰਤੀ ਤੌਰ 'ਤੇ ਇਹ ਇਹਨਾਂ ਦੇ ਵਿੱਚ ਵਾਪਰਦਾ। ਇਹ ਕਿੰਨਾ ਕੁ ਚਿਰ ਰੋਕ ਸਕਦੇ, ਇਹਨੂੰ ਮੰਨ ਕੇ ਚੱਲਣਾ ਪੈਣਾ। ਹੁਣ ਇਹ ਝੋਨਾ ਗਾ ਬਿਲਕੁਲ ਆਪਣੇ ਇੱਧਰ PR 26 ਲੱਗਿਆ ਆਪਣਾ ਪਸੇਤਾ ਪਨੀਰੀ ਵਗੈਰਾ ਵਾਲੇ ਖੇਤ 'ਚ, ਅਤੇ ਆਹ ਵਾਲਾ ਲੱਗਿਆ ਹੋਇਆ ਗਾ ਠੀਕ ਠਾਕ ਟਾਈਮ ਦੇ ਉੱਤੇ, ਲਗਭਗ ਆਪਾਂ ਇਹਨੂੰ ਕਹਿ ਲਈਏ ਕਿ 30 ਕੁ ਤਰੀਕ ਤੋਂ ਬਾਅਦ ਬਾਅਦ ਲੱਗਿਆ ਹੋਇਆ ਹੈਗਾ, 6ਵੇਂ ਮਹੀਨੇ ਤੋਂ 7ਵੇਂ ਦੇ ਵਿੱਚ ਸ਼ੁਰੂਆਤ ਦੇ ਵਿੱਚ ਲੱਗਿਆ ਹੋਊਗਾ। ਪਰ ਇਹਨੇ ਨਸਾਰਾ ਲੈ ਲੈਣਾ ਸੀ ਅੱਜ ਨੂੰ, ਲਗਭਗ ਆਪਾਂ ਕਹਿ ਲਈਏ ਕਿ ਇਹਦੀ ਹਾਲਾਤਾਂ ਦੇ ਹਿਸਾਬ ਦੇ ਨਾਲ, ਇਹਦੀ ਯੂਰੀਆ ਪੂਰੀ ਕਰੀ ਦੇ ਹਿਸਾਬ ਦੇ ਨਾਲ। ਪਰ ਪਿਛਲੇ 5 ਤੋਂ 7 ਦਿਨਾਂ ਤੋਂ ਦੇਖ ਰਿਹਾ ਕਿ ਇਹਦਾ ਕਿਤੇ ਨਾ ਕਿਤੇ ਜਿਵੇਂ ਇਹ ਮੁੰਜਰ ਨਿੱਸਰ ਗਈ, ਇਹ ਨਿੱਸਰ ਗਈ, ਕੁਛ ਬੂਟੇ ਖੜ੍ਹੇ ਨੇ। ਉਹਦਾ ਕਾਰਨ ਵੀ ਇਹੀ ਹੈ ਕਿ ਬੂਟੇ ਆ ਜਿਹੜੇ, ਜਿਹੜੀ ਫਸਲ ਆ ਇਹ ਥੋੜ੍ਹਾ ਪੈਂਡਿੰਗ ਪਾ ਰਹੀ ਹੈਗੀ ਨਸਾਰਾ, ਕਿ ਮੌਸਮ ਦੀ ਵੇਟ 'ਚ ਆ, ਪਰ ਜ਼ਿਆਦਾ ਨਹੀਂ ਪਾ ਸਕਦੀ। ਹੁਣ ਇਹਨਾਂ ਦੀਆਂ ਜਿਹੜੀਆਂ ਬੰਸਰੀਆਂ ਨੇ ਉਹ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ। ਤਾਂ ਹੁਣ ਇੱਥੇ ਹੋਊਗਾ ਕੀ ਕਿਸਾਨ ਭਰਾਵੋ, ਕਿਤੇ ਨਾ ਕਿਤੇ ਮੁੰਜਰ ਕਾਲੀ ਵੀ ਨਿਕਲ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਪਰ ਹੜ੍ਹਾਂ ਦੀ ਸਥਿਤੀ ਜਿੱਧਰ ਮਾੜੀ ਹੈ ਉਹਨਾਂ ਵੱਲ ਦੇਖ ਕੇ ਇਹ ਕੁਛ ਵੀ ਨਹੀਂ ਹੈਗਾ। ਤਾਂ ਉਹ ਮੁੰਜਰ ਆ ਜਿਹੜੀ ਉਹ ਕਾਲੀ ਕਿਹੜੀ ਨਿਕਲ ਸਕਦੀ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਇਸ ਮੁੰਜਰ ਨੂੰ ਹੀ ਆਪਾਂ ਲੈ ਲਈਏ।
ਜਾਂ ਇਸ ਗੋਭ ਨੂੰ ਲੈ ਲਈਏ ਕਹਿ ਲਓ, ਇਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ। ਤਾਂ ਇਸ ਗੋਭ ਦਾ ਜਿਹੜਾ ਥੋੜ੍ਹਾ ਜਿਹਾ ਮੂੰਹ ਆ ਜਿਹੜਾ ਤੁਹਾਨੂੰ ਉਹ ਖੁੱਲ੍ਹਾ ਦਿਖਾਈ ਦਿੰਦਾ ਹੋਣਾ, ਇੱਥੋਂ ਤੁਹਾਨੂੰ ਦਿਖਾਈ ਦੇਣਗੇ ਥੋੜ੍ਹੀ ਜਿਹੀ ਮੁੰਜਰ ਦੇ ਵਿੱਚ ਦਾਣੇ ਦਿਖਾਈ ਦਿੰਦੇ ਆ। ਹੁਣ ਇਹ ਮੂੰਹ ਖੁੱਲ੍ਹਾ, ਬਾਰਸ ਨੇ ਪੈਣਾ, ਬਾਰਸ ਪੈ ਕੇ ਇਹਦੇ ਵਿੱਚ ਕਿਤੇ ਨਾ ਕਿਤੇ ਪਾਣੀ ਚਲਿਆ ਜਾਊਗਾ। ਜਦੋਂ ਇਸ ਤਰੀਕੇ ਦੇ ਨਾਲ ਪਾਣੀ ਚਲਿਆ ਜਾਂਦਾ, ਮੁੰਜਰ ਦੀ ਸਥਿਤੀ ਆ ਗਈ, ਜਾਂ ਆਪਾਂ ਕਹਿ ਲਈਏ ਕਿ ਮੁੰਜਰ ਦੀ ਸਥਿਤੀ ਆਹ ਵਾਲੀ ਹੈ, ਇਹਨੂੰ ਘੱਟ ਨੁਕਸਾਨ ਹੋਊਗਾ, ਇਹਨੂੰ ਜ਼ਿਆਦਾ ਨੁਕਸਾਨ ਹੋਊ ਮੁੰਜਰ ਨੂੰ। ਤਾਂ ਇਸ ਮੁੰਜਰ ਦੇ ਉੱਤੇ ਕਿਤੇ ਨਾ ਕਿਤੇ ਕਾਲਾਪਣ ਕਹਿ ਸਕਦੇ ਹਾਂ ਪਾ ਸਕਦਾ ਉੱਪਰਲੇ ਪਾਸੇ। ਇਹ ਨਹੀਂ ਹੈਗਾ ਕਿ ਤੁਹਾਡੇ ਸਾਰੇ ਦਾਣੇ ਹੀ ਖਰਾਬ ਹੋ ਜਾਣਗੇ, ਅਗਲੀ ਜਿਹੜੀ ਕਲਰ ਕੁਆਲਿਟੀ ਆ ਉਹ ਖਰਾਬ ਹੋ ਸਕਦੀ ਆ, ਪਰ ਵਿੱਚੋਂ ਜਿਹੜਾ ਬੀਜ ਆ, ਜਿਹੜਾ ਦਾਣਾ ਗਾ, ਉਹਨੂੰ ਕੋਈ ਖਾਸ ਪ੍ਰੋਬਲਮ ਨਹੀਂ ਆਉਂਦੀ। ਅਗਲੀ ਗੱਲ ਕਰਦੇ ਹਾਂ ਕਿਸਾਨ ਭਰਾਵੋ, ਜਿਵੇਂ ਕਿ ਫੋਕ ਬਣਨੀ, ਫੋਕ ਕਿਹੜੇ ਝੋਨੇ 'ਚ ਬਣ ਸਕਦੀ ਆ? ਜਿਵੇਂ ਕਿ ਕਈ ਵਾਰੀ ਕੀ ਹੁੰਦਾ ਗਾ, ਬਹੁਤ ਸਾਰੇ ਵੀਰ ਮੰਨਦੇ ਨੇ ਕਿ ਨਸਾਰਾ ਹੋਣਾ ਸ਼ੁਰੂ ਹੋ ਗਿਆ, ਜਿਹੜਾ ਨਸਾਰੇ ਦਾ ਜਿਹੜਾ ਆਪਾਂ ਕਹਿ ਲਈਏ ਕਿ ਬੂਰ ਆ ਉਹ ਕਿਰ ਜਾਂਦਾ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੁੰਦਾ। ਜਦੋਂ ਥੋੜ੍ਹਾ ਟਾਈਮ ਵਾਸਤੇ ਬੂਰ ਆ ਜਿਹੜਾ ਉਹਨੇ ਪੈਣਾ ਹੁੰਦਾ, ਪਰ ਪਰਾਗਣ ਆ ਜਿਹੜਾ ਉਹ ਹੋ ਜਾਣਾ ਹੁੰਦਾ। ਕਿਸਾਨ ਭਰਾਵੋ, ਇਹ ਜਿਹੜਾ ਬੂਰ ਵਾਲਾ ਕੰਮ ਹੁੰਦਾ, ਇਹ ਸਾਰੇ ਕੁਛ ਕੁ ਸਕਿੰਟਾਂ ਮਿੰਟਾਂ ਦਾ ਹੀ ਹੁੰਦਾ ਪਹਿਲਾ। ਦੂਸਰਾ ਆਪਾਂ ਕਹਿ ਲਈਏ ਕਿ ਬੂਰ ਪੈ ਵੀ ਰਿਹਾ, ਬੂਰ ਪੈਣ ਦੀ ਟਾਈਮਿੰਗ ਆ, ਪਰ ਉੱਥੇ ਕਿਤੇ ਨਾ ਕਿਤੇ ਕਿਣਮਣ ਕਣੀ ਹੋ ਰਹੀ ਹੈਗੀ ਜਾਂ ਭੂਰ ਪੈ ਰਹੀ ਆ, ਜਿਹਨੂੰ ਆਪਾਂ ਡਰਿਜ਼ਲਿੰਗ ਕਹਿ ਦਿੰਦੇ ਹਾਂ, ਤਾਂ ਉੱਥੇ ਬੂਰ ਝੜਨ ਦਾ, ਦਾਣਾ ਗਾ ਜਿਹੜਾ ਉਹ ਆਪਾਂ ਕਹਿ ਲਈਏ ਖਾਲੀ ਰਹਿਣ ਦਾ, ਫੋਕ ਬਣਨ ਦਾ ਉਹ ਕਾਰਨ ਨਹੀਂ ਬਣਦਾ। ਫੋਕ ਉੱਥੇ ਬਣ ਸਕਦੀ ਹੈ ਕਿਸਾਨ ਭਰਾਵੋ ਬੂਰ ਪੈਣ ਦੇ ਸਮੇਂ 'ਤੇ। ਵੈਸੇ ਤਾਂ ਦੇਖੋ ਕੁਦਰਤੀ ਆ ਇਹ, ਬੂਟਾ ਇੰਨੀ ਕੁ ਸੈਂਸ ਜ਼ਰੂਰ ਰੱਖਦਾ, ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਇਹ ਐਂ ਮੰਨ ਕੇ ਚੱਲੋ ਕਿ ਉਸ ਟਾਈਮ 'ਤੇ ਬੂਰ ਆ ਜਿਹੜਾ ਪਰ ਪਰਾਗਣ ਉਹਦਾ ਕੰਮ ਇਹ ਚੱਲਦਾ ਹੀ ਨਹੀਂ ਹੈਗਾ ਉਸ ਟਾਈਮ 'ਤੇ। ਪਰ ਫਿਰ ਵੀ ਜੇਕਰ ਕਿਤੇ ਨਾ ਕਿਤੇ ਚੱਲਦਾ ਤਾਂ ਜ਼ਿਆਦਾ ਕਿਣਮਣ ਕਣੀ ਜਾਂ ਇੱਕਦਮ ਜ਼ਿਆਦਾ ਸੜਾਕਾ ਆ ਗਿਆ, ਇੱਕਦਮ ਜ਼ਿਆਦਾ ਆਪਾਂ ਕਹਿ ਲਈਏ ਕਣੀਆਂ ਆ ਗਈਆਂ, ਤਾਂ ਕਿਤੇ ਨਾ ਕਿਤੇ ਇਸ ਤਰੀਕੇ ਦਾ ਤੁਹਾਨੂੰ ਨੁਕਸਾਨ ਦੇਖਣ ਨੂੰ ਮਿਲ ਸਕਦਾ। ਹੁਣ ਇੱਕ ਦੇਖ ਕੇ ਤੁਸੀਂ ਨੋਟ ਕਰੋ ਗੱਲ, ਬੂਰਾ ਕਦੇ ਵੀ ਜਿਹੜਾ ਉਹ ਇੱਕ ਟਾਈਮ 'ਤੇ ਨਹੀਂ ਪੈਂਦਾ ਸਾਰੀ ਦੀ ਸਾਰੀ ਮੁੰਜਰ ਦਾ। ਤੁਸੀਂ ਇਸ ਮੁੰਜਰ ਨੂੰ ਦੇਖ ਸਕਦੇ ਹੋ, ਵੈਸੇ ਬਾਕੀ ਦੀਆਂ ਸਾਰੀਆਂ ਮੁੰਜਰਾਂ ਵਧੀਆ ਖੜ੍ਹੀਆਂ ਨੇ, ਇਸ ਦੇ ਵਿੱਚ ਦਾਣਾ ਜਿਹੜਾ ਭਾਰੀ ਹੋਣਾ ਸ਼ੁਰੂ ਹੋ ਗਿਆ, ਤਾਂ ਇਸ ਤਰੀਕੇ ਦੇ ਨਾਲ ਮੁੜਨੀਆਂ ਸ਼ੁਰੂ ਨੇ, ਬਾਕੀ ਦੀਆਂ ਸਿੱਧੀਆਂ ਖੜ੍ਹੀਆਂ ਨੇ। ਪਰ ਹੁਣ ਇਸ ਮੁੰਜਰ ਨੂੰ ਹੀ ਤੁਸੀਂ ਆਪਾਂ ਆਧਾਰ ਮੰਨ ਕੇ ਚੱਲ ਪਈਏ, ਇਹਦੇ ਵਿੱਚ ਜਿਹੜੇ ਦਾਣੇ ਪੈਣੇ ਸ਼ੁਰੂ ਹੁੰਦੇ ਨੇ, ਜਿਹੜੇ ਪਰ ਪਰਾਗਣ ਹੋਣਾ ਸ਼ੁਰੂ ਹੁੰਦਾ, ਇਸ ਜਗ੍ਹਾ ਦੇ ਉੱਪਰੋਂ ਹੋਇਆ ਉੱਪਰੋਂ, ਉਸ ਤੋਂ ਬਾਅਦ ਜਦੋਂ ਤੱਕ, ਕਿਉਂਕਿ ਇੱਕੇ ਦਿਨ ਨਹੀਂ ਸਾਰਾ ਕੁਛ ਹੁੰਦਾ, ਇਹ 5-4 ਦਿਨ ਹਫ਼ਤੇ ਤੱਕ ਵੀ ਚੱਲ ਜਾਂਦਾ ਇਹ ਕਾਰਵਾਈ। ਇਹਨਾਂ ਦਿਨਾਂ ਦੇ ਵਿੱਚ ਤਾਂ ਇਹ ਕਾਰਵਾਈ ਘੱਟੋ ਘੱਟ 10 ਦਿਨ ਚੱਲ ਜੂ ਇੱਕ ਮੁੰਜਰ 'ਤੇ। ਤਾਂ ਇਸ ਲੜੀ ਦੀ ਜਿਹੜੀ, ਜਿਵੇਂ ਕਿ ਹੁਣ ਤੁਸੀਂ ਆਹ ਲੜੀ ਦੇਖ ਰਹੇ ਹੋ, ਇਸ ਲੜੀ ਦੀ ਜਦੋਂ ਵਾਰੀ ਆਈ ਹੈ ਤਾਂ ਕਿਤੇ ਨਾ ਕਿਤੇ ਸੜਾਕਾ ਕਹਿ ਲਈਏ ਆਪਾਂ ਮੀਂਹ ਦੀ ਕਣੀ ਦਾ, ਉਹ ਇਹਨੂੰ ਪ੍ਰਭਾਵਿਤ ਕਰਕੇ ਗਿਆ, ਦੇਖ ਸਕਦੇ ਹੋ ਤੁਸੀਂ। ਤਾਂ ਉੱਥੇ ਕਿਤੇ ਨਾ ਕਿਤੇ ਉਹੀ ਲੜੀ ਨੇ ਖਰਾਬ ਹੋਣਾ, ਇਹ ਨਹੀਂ ਹੈਗਾ ਕਿ ਤੁਹਾਡੀ ਇੱਥੋਂ ਲਾ ਕੇ ਇੱਥੋਂ ਤੱਕ ਮੁੰਜਰੀ ਖਾਲੀ ਰਹਿ ਜੂਗੀ। ਇਸੇ ਨੂੰ ਹੀ ਆਪਾਂ ਫੋਕ ਬਣਨਾ ਕਹਿੰਦੇ। ਹੁਣ ਇਹਦੇ ਵਿੱਚ ਦਾਣੇ ਨਹੀਂ ਬਣਨਗੇ, ਗਿਰੂ ਨਹੀਂ ਬਣੂਗਾ, ਕਹਿਣ ਦਾ ਭਾਵ ਇਹ ਕਿਤੇ ਨਾ ਕਿਤੇ ਖਾਲੀ ਰਹਿ ਜੂ। ਇਸ ਮੁੰਜਰ ਦਾ ਜਿਹੜਾ, ਇਸ ਬੂਟੇ ਦਾ ਜਿਹੜਾ ਟਾਈਮਿੰਗ ਸੀਗੀ ਜਿਹੜੀ, ਉਹ ਇਹੋ ਜਿਹੇ ਹਿਸਾਬ ਦੀ ਸੀ ਜਿੱਥੇ ਕਿਤੇ ਇਹਦੇ ਵਿੱਚ ਜ਼ਿਆਦਾ ਫੋਕ ਪੈਣ ਦੇ ਚਾਂਸ ਨੇ। ਤੁਸੀਂ ਫੋਕ ਦੇਖ ਸਕਦੇ ਹੋਣੇ। ਹੁਣ ਇਸ ਨੂੰ ਮੰਨ ਕੇ ਚੱਲੋ ਇਹਦੇ ਵਿੱਚ ਇਹਦਾ ਮੂੰਹ ਖੁੱਲ੍ਹਾ ਹੀ ਰਹਿ ਗਿਆ। ਇਹਦੇ ਵਿੱਚ ਆਪਾਂ ਕਹਿ ਲਈਏ ਕਿ ਗਿਰੂ ਬਣਦੇ ਹੀ ਨਹੀਂ, ਕਿਉਂਕਿ ਇਹਨੇ ਕੀ ਕਰਨਾ ਹੁੰਦਾ, ਨਹੀਂ ਮੂੰਹ ਖੁੱਲ੍ਹਦਾ, ਇਹਦੇ ਵਿੱਚੋਂ ਬੂਰ ਬਾਹਰ ਲੌਂਕਦਾ, ਪਰ ਪਰਾਗਣ ਦੀ ਪ੍ਰਕਿਰਿਆ ਵੀ ਜਿਹੜੀ ਉਹ ਕੰਪਲੀਟ ਹੁੰਦੀ ਹੈ, ਉਸ ਤੋਂ ਬਾਅਦ ਇਹਨੇ ਬੰਦ ਹੋ ਜਾਣਾ ਹੁੰਦਾ। ਜਿਵੇਂ ਕਿ ਆਹ ਵਾਲਾ ਹੁਣ ਦੇਖ ਸਕਦੇ ਹੋ, ਜਿਵੇਂ ਕਿ ਆਹ ਵਾਲਾ ਹੋ ਰਿਹਾ, ਆਹ ਬੰਦ ਨਹੀਂ ਹੋਇਆ, ਕਿਉਂਕਿ ਇੱਥੇ ਕਿਤੇ ਨਾ ਕਿਤੇ ਇਹਦਾ ਜਿਹੜਾ ਪਰ ਪਰਾਗਣ ਦੀ ਕਿਰਿਆ ਹੈਗੀ ਉਹ ਪ੍ਰਭਾਵਿਤ ਹੋਈ ਆ। ਇਹ ਹੋ ਗਿਆ ਫੋਕ ਬਣਨ ਦੇ ਕਾਰਨ। ਹੁਣ ਇੱਕ ਗੱਲ ਹੋਰ, ਅਗਲੇ ਦਿਨਾਂ ਦੇ ਵਿੱਚ ਗਲਤੀ ਕੀ ਕਰੋਗੇ ਕਿ ਸਾਡਾ ਬੂਰ ਆ ਜਿਹੜਾ ਉਹ ਛੇਤੀ ਪਰ ਪਰਾਗਣ ਹੋ ਜੇ, ਉਹ ਖਾਲੀ ਨਾ ਰਹੇ ਜਿਹੜਾ ਕੋਈ ਵੀ ਦਾਣਾ, ਕਹਿਣ ਦਾ ਭਾਵ ਫੋਕ ਨਾ ਬਣੇ ਅਤੇ ਦਾਣੇ ਚਮਕਦਾਰ ਬਣ ਜਾਣ। ਇਹਦੇ ਵਾਸਤੇ ਤੁਸੀਂ ਅਗਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਛਿੜਕਾਅ ਕਰ ਸਕਦੇ ਹੋ, ਜਿੱਥੋਂ ਤੱਕ ਕਿਸਾਨ ਭਰਾਵਾਂ ਦੀਆਂ ਗੱਲਾਂ ਬਾਤਾਂ ਤੋਂ ਲੱਗਦਾ। ਪਰ ਇੱਕ ਗੱਲ ਧਿਆਨ 'ਚ ਰੱਖਿਓ, ਕੋਈ ਵੀ ਇਹੋ ਜਿਹੀ ਆਪਾਂ ਕਹਿ ਲਈਏ ਛਿੜਕਾਅ ਨਹੀਂ ਹੈਗਾ ਜਿਹੜਾ ਤੁਹਾਡੇ ਆਪਾਂ ਕਹਿ ਸਕਦੇ ਹਾਂ ਕਿ ਦਾਣੇ ਨੂੰ ਪੋਲਿਸ਼ ਕਰਦੇ, ਜਿਹੜਾ ਤੁਹਾਡੇ ਦਾਣੇ ਨੂੰ ਸਾਫ਼ ਕਰਦੇ, ਜਿਹੜੇ ਦੇ ਉੱਤੇ ਇੱਕ ਵਾਰੀ ਦੋਧਾ ਪੈਣ ਦੇ ਸਮੇਂ ਸਕਰੈਚ ਆ ਗਿਆ। ਕੋਈ ਵੀ ਇਹੋ ਜਿਹਾ ਛਿੜਕਾਅ ਨਹੀਂ ਹੈਗਾ ਜਿਹੜਾ ਤੁਹਾਡਾ ਪਰ ਪਰਾਗਣ ਉਹ ਅੱਜ ਹੀ ਕਰਵਾ ਦੇ। ਹਾਂ, ਖੇਤ ਦੇ ਵਿੱਚ ਤਾਕਤ ਹੋਣੀ ਚਾਹੀਦੀ ਆ, ਜੜ੍ਹਾਂ ਦੇ ਵਿੱਚ ਤਾਕਤ ਹੋਣੀ ਚਾਹੀਦੀ ਹੈ, ਤੁਹਾਡੇ ਝੋਨੇ ਦੇ ਬੂਟੇ ਸਵਸਥ ਹੋਣੇ ਚਾਹੀਦੇ, ਉਹਨਾਂ ਦੇ ਵਿੱਚ ਫੰਗਸ ਨਹੀਂ ਹੋਣੀ ਚਾਹੀਦੀ, ਤੇਲਾ ਨਹੀਂ ਜੜ੍ਹਾਂ ਦੇ ਵਿੱਚ ਹੋਣਾ ਚਾਹੀਦਾ ਅਤੇ ਝੰਡਾ ਪੱਤਾ ਸਵਸਥ ਹੋਣਾ ਚਾਹੀਦਾ। ਇਹ ਚੀਜ਼ਾਂ ਨੇ ਜਿਹੜੀਆਂ ਫੰਗਸ, ਤੇਲਾ ਅਤੇ ਝੰਡਾ ਪੱਤਾ ਸਵਸਥ ਹੋਣਾ ਸੁੰਡੀ ਤੋਂ ਜਾਂ ਕਿਸੇ ਵੀ ਤਰੀਕੇ ਦਾ ਉਹਨੂੰ ਆਪਾਂ ਨੇ ਛਿੜਕਾਅ ਕਰਕੇ ਡੈਮੇਜ ਨਾ ਕੀਤਾ ਹੋਵੇ। ਇਹ ਚੀਜ਼ਾਂ ਤੁਹਾਡੇ ਛਿੜਕਾਅ ਨਾਲ ਨਹੀਂ ਸੈੱਟ ਹੋਣਗੀਆਂ। ਇਹ ਚੀਜ਼ਾਂ ਨੇ ਜਿਹੜੀਆਂ, ਇਹਨਾਂ ਦਾ ਧਿਆਨ ਰੱਖਣਾ ਪੈਣਾ। ਤੁਸੀਂ ਫੰਗਸ ਦਾ ਛਿੜਕਾਅ ਕਰਨਾ, ਤੇਲੇ ਵਾਲੇ ਦਾ ਅਤੇ ਸੁੰਡੀ ਵਾਲੇ ਦਾ, ਠੀਕ ਆ। NPK ਕਰਨ ਦੇ ਸਮੇਂ ਜਾਂ ਕੋਈ ਵੀ ਛਿੜਕਾਅ ਕਰਨ ਦੇ ਸਮੇਂ ਝੰਡੇ ਪੱਤੇ ਦਾ, ਖਾਸ ਕਰਕੇ ਇਹ ਝੰਡਾ ਪੱਤਾ ਹੁੰਦਾ, ਤੁਸੀਂ ਇਹਦਾ ਖਾਸ ਧਿਆਨ ਰੱਖਣਾ। ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ। ਇਹ ਨਹੀਂ ਹੈਗਾ ਕਿ ਆਪਾਂ ਕੋਈ ਨਾ ਕੋਈ ਛਿੜਕਾਅ 500-400 ਰੁਪਏ ਏਕੜ ਦਾ ਛਿੜਕਾਅ ਪੈਂਦਾ ਕਿ ਸਾਡਾ ਉਹਨੇ ਦਾਣੇ ਬਣਾ ਦੇਣੇ ਆ। ਇਹੋ ਜਿਹੀ ਕੋਈ ਦਵਾਈ ਨਹੀਂ ਬਾਜ਼ਾਰ ਦੇ ਵਿੱਚ ਆ ਰਹੀ ਜਿਹੜੀ ਤੁਹਾਡੇ ਦਾਣੇ ਬਣਾ ਦੇ ਜਾਂ ਵੱਧ ਬਣਾ ਦੇ। ਦਾਣੇ ਬਣਨੇ ਕੁਦਰਤੀ ਪ੍ਰਕਿਰਿਆ ਹੈਗੀ, ਉਸ ਹਿਸਾਬ ਦੇ ਨਾਲ ਦਾਣੇ ਬਣਨਗੇ। ਹਾਂ, ਦਾਣੇ ਭਾਰੀ ਸਵਸਥ ਉਹ ਤੁਹਾਡੇ ਪਹਿਲਾਂ ਦਿੱਤੀਆਂ ਹੋਈਆਂ ਖੁਰਾਕਾਂ, ਤੁਹਾਡੀ ਪੋਟਾਸ ਦੀ ਪੂਰਤੀ, ਬੋਰਨ ਦੀ ਪੂਰਤੀ, ਤੁਹਾਡੀ ਫਾਸਫੋਰਸ ਦੀ ਅਤੇ ਨਾਈਟ੍ਰੋਜਨ ਦੀ ਪੂਰਤੀ 'ਤੇ ਡਿਪੈਂਡ ਕਰਦਾ। ਬਹੁਤ ਸਾਰੇ ਤੱਤ ਨੇ, ਮੈਗਨੀਜ਼, ਮੈਗਨੀਸ਼ੀਅਮ, ਜਿਹੜੇ ਕਿ ਲਘੂ ਤੱਤਾਂ 'ਚ ਆਉਂਦੇ ਆ। ਤਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਆਪਾਂ ਨੇ, ਸਿਰਫ ਸਵਸਥ ਬੂਟੇ ਵੱਲ ਹੀ ਧਿਆਨ ਦੇਣਾ। ਆਪਾਂ ਦਾਣਾ ਬਣਨ ਦੀ ਕਿਰਿਆ ਦੇ ਵਿੱਚ ਯੋਗਦਾਨ ਤਾਂ ਨਹੀਂ ਪਾ ਸਕਦੇ ਜ਼ਿਆਦਾ, ਆਪਾਂ ਰੋਕਥਾਮ ਕਰ ਸਕਦੇ ਹਾਂ ਕਿ ਜਦੋਂ ਕੋਈ ਫਲਾਵਰਿੰਗ ਹੁੰਦੀ ਆ ਉਦੋਂ ਢੋਲੀ ਚੱਕ ਕੇ ਆ ਜਾਈਏ ਕਿ ਹੁਣ ਯਾਰ ਮੌਸਮ ਜਿਹਾ ਸਾਫ਼ ਆ, ਆਪਾਂ ਵੀ ਛਿੜਕਾਅ ਕਰ ਦਈਏ। ਅਤੇ ਮੌਸਮੀ ਸਾਫ਼ ਦੇ ਵਿੱਚ ਕਈ ਵਾਰੀ ਬੂਟਾ ਹੈਗਾ ਜਿਹੜਾ ਉਹ ਪਰ ਪਰਾਗਣ ਦੀ ਕਿਰਿਆ ਨੂੰ ਪੂਰਨ 'ਤੇ ਲੱਗ ਰਿਹਾ ਹੁੰਦਾ। ਸੋ ਫਸਲ ਦੀ ਸਟੇਜ ਦੇਖਣੀ ਆ, ਫਿਰ ਛਿੜਕਾਅ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।